ਸਵਾਗਤ ਆ ਜੀ, ਹਾਜ਼ਰ ਹਾਂ ਇੱਕ ਨਵੇਂ ਟੌਪਿਕ ਦੇ ਨਾਲ। ਇੰਡੀਆ ਦੀ ਪਾਕਿਸਤਾਨ ਨਾਲ ਤਾਂ ਪਹਿਲਾਂ ਤੋਂ ਨਹੀਂ ਬਣਦੀ ਹੈਗੀ, ਚਾਈਨਾ ਵੀ ਨਾਲ ਆਪਣੀ ਵਾਰ ਹੋ ਚੁੱਕੀ ਆ, ਪਾਕਿਸਤਾਨ ਨਾਲ ਦੋ ਹੋ ਚੁੱਕੀਆਂ ਆ, ਤੇ ਸ਼੍ਰੀਲੰਕਾ ਦੇ ਵਿੱਚ ਜਿਹੜੀ ਨਵੀਂ ਸਰਕਾਰ ਆਈ ਆ ਉਹ ਵੀ ਚਾਈਨਾ ਦੀ ਪੱਖੀ ਹੈਗੀ ਆ, ਤੇ ਮਾਲਦੀਵ ਦੇ ਜਿਹੜੇ ਸੀਗੇ ਉੱਥੋਂ ਵੀ ਸਾਡੇ ਟਰੂਪ ਸੀਗੇ ਜਿਹੜੇ ਉਹਨਾਂ ਨੇ ਕੱਢ ਦਿੱਤੇ। ਸੋ ਮਾਲਦੀਵ ਦੀ ਵੀ ਜਿਹੜੀ ਸਰਕਾਰ ਹੈਗੀ ਚਾਈਨਾ ਪੱਖੀ ਲਗਭਗ ਹੈਗੀ ਆ। ਨੇਪਾਲ ਦੇ ਵਿੱਚ ਵੀ ਚਾਈਨਾ ਵਾਲੇ ਏਅਰਪੋਰਟ ਬਣਾ ਰਹੇ ਆ, ਰੇਲ ਲਾਈਨਾਂ ਬਣਾ ਰਹੇ ਆ, ਬੀ ਆਰ ਆਈ the project ਲੈ ਕੇ ਆ ਰਹੇ ਆ। ਨੇਪਾਲ ਵਾਲੇ ਪੀਐਮ ਵੀ ਜਦੋਂ ਬਣਦੇ ਆ ਹੁਣ ਤੇ ਉਹ ਵੀ ਸਿੱਧਾ ਚਾਈਨਾ ਜਾ ਰਹੇ ਆ। ਤੇ ਜਿਹੜੇ ਮੀਆਂਮਾਰ ਆ, ਇੱਥੇ ਪਹਿਲਾਂ ਹੀ ਜਿਹੜਾ ਗ੍ਰਹਿ ਯੁੱਧ ਚੱਲਦਾ ਪਿਆ, ਜਿਹੜੇ ਉੱਥੇ ਫੌਜੀ ਸ਼ਾਸਨ ਹੈਗੇ ਆ ਜੁੰਤਾ ਵਾਲੇ ਕਰ ਕਰ ਰਹੇ ਆ ਇੰਨੇ ਸਾਲਾਂ ਤੋਂ, ਉਹਦੇ ਖਿਲਾਫ ਇੱਕ ਤਰ੍ਹਾਂ ਨਾਲ ਵਿਦਰੋਹ ਚੱਲ ਰਿਹਾ ਆ। ਉੱਥੇ ਪਤਾ ਨਹੀਂ ਕਿਹੜੀ ਸਰਕਾਰ ਆਉਂਦੀ ਆ, ਉਹਦੇ ਬਾਰੇ ਅਸੀਂ ਫੇਰ ਗੱਲ ਕਰਾਂਗੇ। ਸੋ ਬਚਿਆ ਸੀਗਾ ਇੱਕ bangladesh। bangladesh ਦੇ ਵਿੱਚ ਜਿਹੜੀ ਸ਼ੇਖ ਹਸੀਨਾ ਸੀਗੀ ਉਹਨਾਂ ਦੇ ਵਧੀਆ ਸਬੰਧ ਸੀਗੇ ਇੰਡੀਆ ਦੇ ਨਾਲ, ਪਰ ਜਦੋਂ ਉਹਨਾਂ ਦੀ ਸਰਕਾਰ ਪਲਟ ਗਈ ਤਾਂ bangladesh ਵਾਲਿਆਂ ਨੇ ਵੀ ਜਿਹੜੀਆਂ ਸੀਗੀਆਂ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ। bangladesh ਇੱਕ ਮੁਸਲਮਾਨ ਬਹੁਗਿਣਤੀ ਦੇਸ਼ ਆ ਤੇ ਉੱਥੇ ਹਿੰਦੂਆਂ ਦੇ ਜਿਹੜੇ ਘਰ ਸੀਗੇ ਜਾਂ ਮੰਦਿਰਾਂ ਦੇ ਉੱਤੇ ਜਿਹੜੇ ਹਮਲੇ ਸੀਗੇ ਉਹ ਹੁੰਦੇ ਰਹਿੰਦੇ ਸੀ, ਪਰ ਜਦੋਂ ਸ਼ੇਖ ਹਸੀਨਾ ਉੱਥੋਂ ਬਦਲ ਕੇ ਚਲ ਗਈ ਤਾਂ ਉਹ ਜ਼ਿਆਦੇ ਹੋਣ ਲੱਗ ਪਏ। ਤੇ ਇਹ ਜਿਹੜਾ ਇੰਡੀਆ ਤੇ bangladesh ਦੇ ਵਿੱਚ ਜਿਹੜੀ ਤਲਖੀ ਉਦੋਂ ਹੋਰ ਵੱਧ ਗਈ ਜਦੋਂ ਕਿ ਇੱਕ ਉੱਥੋਂ ਦਾ ਹਿੰਦੂ ਪੰਡਤ ਚਿਨਮੇ ਦਾਸ ਨੂੰ ਗ੍ਰਿਫਤਾਰ ਕਰ ਲਿਆ ਗਿਆ bangladesh ਦੇ ਵਿੱਚ ਤੇ ਉਹਨੂੰ ਬੇਲ ਵੀ ਜਿਹੜੀ ਸੀਗੀ ਨਹੀਂ ਦਿੱਤੀ ਗਈ। ਗ੍ਰਿਫਤਾਰ ਕਿਉਂ ਕੀਤਾ ਗਿਆ? ਉਹਨੇ ਇੱਕ ਪ੍ਰੋਟੈਸਟ ਦੇ ਵਿੱਚ ਉੱਥੇ ਜਿਹੜਾ bangladesh ਦਾ ਨੈਸ਼ਨਲ ਫਲੈਗ ਸੀਗਾ ਉਹਦੀ ਜਗ੍ਹਾ ਦੇ ਉੱਤੇ ਜਿਹੜਾ ਹਿੰਦੂਆਂ ਦਾ ਭਗਵਾਂ ਝੰਡਾ ਲਹਿਰਾਤਾ ਸੀ। ਇਹ ਜਿਹੜੀ ਤਲਖੀ ਸੀਗੀ ਇਸ ਹੱਦ ਤੱਕ ਵੱਧ ਚੁੱਕੀ ਆ ਕਿ ਉੱਥੋਂ ਦੇ ਜਿਹੜਾ bangladesh ਦਾ ਇੱਕ ਬੀ ਐਨ ਪੀ ਪਾਰਟੀ ਆ, ਜਿਹੜੀ ਕਿ ਇਸ ਵੇਲੇ ਮਸ਼ਹੂਰ ਪਾਰਟੀ ਹੈਗੀ ਆ, ਕਿਉਂਕਿ ਜਿਹੜੀ ਸ਼ੇਖ ਹਸੀਨਾ ਸੀਗੀ ਉਹ ਚਲੇ ਗਈ ਤਾਂ ਹੁਣ ਇਹ ਖਾਲਿਦਾ ਜੀਆ ਦੀ ਪਾਰਟੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖਾਲਿਦਾ ਜੀਆ ਆ ਉਹੀ ਉੱਥੋਂ ਦੀ ਪੀਐਮ ਬਣੂਗੀ। ਤੇ ਉਸੇ ਪਾਰਟੀ ਦਾ ਇੱਕ ਸੀਨੀਅਰ ਨੇਤਾ ਇਹ ਇੰਡੀਅਨ ਐਮਬੈਸੀ ਮੂਹਰੇ ਇਹਨਾਂ ਨੇ ਪ੍ਰੋਟੈਸਟ ਕੀਤਾ ਸੀਗਾ ਇਹੀ ਸਾਰੀਆਂ ਚੀਜ਼ਾਂ ਦੇ ਖਿਲਾਫ, ਕਿਉਂਕਿ ਇੰਡੀਆ ਦੀਆਂ ਜਿਹੜੀਆਂ ਏਜੰਸੀ ਸੀਗੀਆਂ ਇਹਨਾਂ ਤੇ ਦਬਾਅ ਪਾ ਰਹੀਆਂ ਸੀ, ਤੁਸੀਂ ਜਿਹੜੇ ਹਿੰਦੂਆਂ ਤੇ ਆ ਉੱਥੇ ਜ਼ੁਲਮ ਕਰ ਰਹੇ ਆ, ਪਰ ਇਹ ਕਹਿ ਰਿਹਾ ਸੀ ਇਹ ਸਾਡਾ ਇੰਟਰਨਲ ਮਾਮਲਾ ਆ, ਅਸੀਂ ਆਪੇ ਹੀ ਦੇਖ ਲਵਾਂਗੇ। ਇਸ ਲਈ ਇਹਨਾਂ ਨੇ ਉੱਥੇ ਹੁਣ ਪ੍ਰੋਟੈਸਟ ਕੀਤਾ ਸੀ ਇੰਡੀਅਨ ਜਿਹੜਾ ਇਹ ਐਮਬੈਸੀ ਹਾਈ ਕਮਿਸ਼ਨ ਦੇ ਅੱਗੇ, ਤਾਂ ਉੱਥੇ ਹੀ ਬਿਆਨ ਦਿੱਤਾ ਇਹਨੇ ਰਾਹੁਲ ਕਬੀਰ ਰਿਜ਼ਵੀ ਨੇ। ਇਹ ਕੀ ਕਿਹਾ ਕਿ ਕਹਿੰਦਾ ਜੇਕਰ ਇੰਡੀਆ ਵਾਲੇ ਡਿਮਾਂਡ ਕਰ ਰਹੇ ਆ ਨਾ ਚਿਟਗਾਉਂ ਦੀ, ਚਿਟਗਾਉਂ ਕੀ ਆ ਉਹਦੇ ਬਾਰੇ ਮੈਂ ਅੱਗੇ ਦੱਸਦਾ ਤੁਹਾਨੂੰ, ਵੀ ਜੇਕਰ ਤੁਸੀਂ ਚਿਟਗਾਉਂ ਦੀ ਡਿਮਾਂਡ ਕਰ ਰਹੇ ਆ ਨਾ ਇੰਡੀਆ ਵਾਲੇ, ਤਾਂ ਅਸੀਂ ਬੰਗਾਲ, ਬਿਹਾਰ ਤੇ ਉੜੀਸਾ ਇਹ ਸਾਰਾ ਹੀ ਜਿਹੜਾ ਸੀਗਾ ਉੱਨੀ ਸੌ ਪੰਜ ਦੇ ਵਿੱਚ ਜਿਹੜਾ ਇਹ ਬੰਗਾਲ ਸੀਗਾ, ਉਦੋਂ ਇਹ ਵੈਸਟ ਬੰਗਾਲ ਵੀ ਅਲੱਗ ਨਹੀਂ ਹੋਇਆ ਸੀਗਾ, ਇਹ ਵੈਸਟ ਬੰਗਾਲ, ਉੜੀਸਾ ਤੇ ਬਿਹਾਰ ਤੇ ਜਿਹੜਾ bangladesh ਆ ਇਹ ਸਾਰੇ ਇੱਕ ਦੇਸ਼ ਹੁੰਦਾ ਸੀਗਾ ਗ੍ਰੇਟਰ ਬੰਗਾਲ। ਤਾਂ ਇਹ ਕਹਿੰਦਾ ਕਿ ਅਸੀਂ ਉਹਦਾ ਡਿਮਾਂਡ ਕਰਾਂਗੇ ਤਾਂ ਅਸੀਂ ਉਹ ਵਾਲਾ ਲਵਾਂਗੇ। ਇਹ ਚਿਟਗਾਉਂ ਕੀ ਹੈਗਾ? ਚਿਟਗਾਉਂ ਇੱਕ ਪੋਰਟ ਆ, ਇੱਕ ਜਗ੍ਹਾ ਦਾ ਨਾਮ ਆ ਜਿਹੜੀ bangladesh ਦੇ ਵਿੱਚ ਹੈਗੀ ਆ।
ਜਦੋਂ ਉੱਥੇ ਸ਼ੇਖ ਹਸੀਨਾ ਸੀਗੀ, ਉਦੋਂ ਇੰਡੀਅਨ ਗਵਰਨਮੈਂਟ ਤੇ ਸ਼ੇਖ ਹਸੀਨਾ ਦਾ ਇੱਕ ਜਿਹੜਾ ਸੀਗਾ ਕਿ ਇਹਨਾਂ ਦੇ ਵਿੱਚ ਸੰਧੀ ਹੋਈ ਸੀਗੀ ਕਿ ਇਹ ਜਿਹੜਾ ਪੋਰਟ ਆ ਇੰਡੀਆ ਨੂੰ ਉਹਨਾਂ ਨੇ ਦੇ ਦਿੱਤਾ ਸੀਗਾ ਲੀਸ ਦੇ ਉੱਤੇ ਕਿ ਉਹ ਵਰਤ ਸਕਦੇ ਆ, ਖੁੱਲ੍ਹੇਆਮ ਵਰਤ ਸਕਦੇ ਆ। ਕਿਉਂਕਿ ਇੰਡੀਆ ਨੂੰ ਜਦੋਂ ਆਪਣੇ ਇਹਨਾਂ ਭਾਗਾਂ ਦੇ ਵਿੱਚ ਆਹ ਲੈ ਕੇ ਜਾਣਾ ਪੈਂਦਾ ਸੀ, ਮਨੀਪੁਰ, ਨਾਗਾਲੈਂਡ ਜਾਂ ਮੇਘਾਲਿਆ ਦੇ ਵਿੱਚ ਸਮਾਨ ਕੋਈ ਭੇਜਣਾ ਹੁੰਦਾ ਸੀਗਾ, ਤਾਂ ਇਹਨਾਂ ਨੂੰ ਇੱਧਰੋਂ ਐ ਘੁੰਮ ਕੇ ਜਾਣਾ ਪੈਂਦਾ ਹੁੰਦਾ ਸੀਗਾ। ਆਹ ਜਿੱਦਾਂ ਇਹਨੂੰ ਚਿਕਨ ਨੈਕ ਰਾਹੀਂ ਕਹਿੰਦੇ ਆ, ਇੱਥੋਂ ਦੀ ਜਾਣਾ ਪੈਂਦਾ ਸੀਗਾ। ਸੋ ਇਹਨਾਂ ਨੇ ਕਿਹਾ ਕਿ ਇੱਥੋਂ ਸਿੱਧਾ ਹੀ ਕਲਕੱਤੇ ਤੋਂ ਇੱਥੋਂ ਜਾਇਆ ਕਰੂਗਾ ਸਮਾਨ ਸਾਰਾ ਹੀ ਇਸ ਪੋਰਟ ਦੇ ਉੱਤੇ, ਜਿਹੜਾ ਹੈਗਾ ਚਿਟਗਾਂਵ ਪੋਰਟ, ਕਲਕੱਤੇ ਤੋਂ ਸਿੱਧਾ ਸਮਾਨ ਉੱਥੇ ਜਾਇਆ ਕਰੂਗਾ ਬਾਏ ਸ਼ਿਪ, ਤੇ ਇੱਥੋਂ ਬਾਏ ਰੋਡ ਇਹ ਈਜ਼ੀ ਮਨੀਪੁਰ, ਅਸਾਮ ਜਾਂ ਉੱਧਰ ਜਿੰਨੇ ਵੀ ਇਹਨਾਂ ਦੇ ਹੈਗੇ ਆ, ਅਰੁਣਾਚਲ ਪ੍ਰਦੇਸ਼, ਇੰਡੀਆ ਦੇ ਇਹ ਪ੍ਰਦੇਸ਼ ਹੈਗੇ ਆ, ਉੱਥੇ ਆਸਾਨੀ ਨਾਲ ਇਹ ਜਿਹੜਾ ਸਮਾਨ ਪਹੁੰਚ ਜਿਆ ਕਰੂਗਾ। ਇਸ ਲਈ ਇਹ ਸੰਧੀ ਕੀਤੀ ਸੀ। ਪਰ ਹੁਣ ਜਦੋਂ ਨਵੀਂ ਸਰਕਾਰ ਆਈ ਆ ਇਹ, ਤਾਂ ਇਹ ਥੋੜਾ ਜਿਹਾ ਹੁਣ ਆਨਾਕਾਨੀ ਕਰਨ ਲੱਗ ਪਏ ਸੀਗੇ ਜਿਹੜੇ ਉੱਥੇ ਦੇ ਅਧਿਕਾਰੀ ਸੀਗੇ bangladesh ਦੇ। ਸੋ ਕਈ ਹੁਣ ਜਿਹੜੇ ਇੰਡੀਆ ਦੇ ਅਧਿਕਾਰੀ ਵੀ ਸੀਗੇ, ਜਿਹੜੇ ਉੱਚ ਅਧਿਕਾਰੀ, ਉਹ ਕਈ ਇਦਾਂ ਦੀਆਂ ਸੋਸ਼ਲ ਮੀਡੀਆ ਤੇ ਗੱਲਾਂ ਫੈਲਾਉਣ ਲੱਗ ਪਏ ਕਿ ਇਹ ਜਿਹੜਾ ਚਿੱਤਗਾਂਵ ਆ ਇਹਨੂੰ ਇਹਨੂੰ ਇੰਡੀਆ ਨੂੰ ਆਪਣੇ ਨਾਲ ਹੀ ਮਿਲਾ ਲੈਣਾ ਚਾਹੀਦਾ, ਇੱਥੋਂ ਇੰਡੀਆ ਦਾ ਨਕਸ਼ੇ ਦੇ ਵਿੱਚ ਹੀ ਮਿਲਾ ਲਏ, ਇਹ ਭਾਗ ਲੈ ਲੈਣਾ ਚਾਹੀਦਾ। ਇਸ ਏਰੀਏ ਦੇ ਵਿੱਚ ਜਿਹੜੇ ਹੈਗੇ ਆ ਹਿੰਦੂ ਜਿਹੜੀ ਕਮਿਊਨਿਟੀ ਜ਼ਿਆਦਾ ਰਹਿੰਦੀ ਆ। ਇਸ ਤਰ੍ਹਾਂ ਬਹੁਤ ਸਾਰੇ ਜਿਹੜੇ ਇੰਡੀਆ ਦੇ ਹਿੰਦੂ ਪੱਖੀ ਲੋਕ ਹੈਗੇ ਆ, ਬਹੁਤ ਸਾਰੇ ਜਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾਉਣ ਲੱਗ ਪਏ ਕਿ ਇੱਥੇ ਜਿਹੜਾ ਇਹ ਚਿੱਟਗਾਂਵ ਵੱਲ ਦਾ ਏਰੀਆ ਹੈਗਾ ਉਹਨੂੰ bangladesh ਤੋਂ ਕੱਟ ਕੇ ਉੱਥੇ ਹਿੰਦੂ ਦੇਸ਼ ਬਣਾ ਦਿੱਤਾ ਜਾਵੇ ਜਾਂ ਇੱਕ ਦੁਰਗਾ ਦੇਸ਼ ਬਣਾ ਦਿੱਤਾ ਜਾਵੇ। ਐਦਾਂ ਦੀਆਂ ਮੀਡੀਆ ਦੇ ਵਿੱਚ ਬਹੁਤ ਜਿਹੜੀਆਂ ਸੀਗੀਆਂ ਇਹ ਪੋਸਟਾਂ ਆ ਰਹੀਆਂ ਸੀਗੀਆਂ। ਇਸ ਲਈ ਜਿਹੜਾ ਉਹ ਰਿਜ਼ਵੀ ਸੀਗਾ, ਜਿਹੜਾ ਇੱਕ ਸੀਨੀਅਰ ਨੇਤਾ ਆ ਬੀਐਨਪੀ ਪਾਰਟੀ ਦਾ, ਜਿਹਦੀ ਆਉਣ ਵਾਲੇ ਸਮੇਂ ਦੇ ਵਿੱਚ bangladesh ਦੇ ਵਿੱਚ ਸਰਕਾਰ ਬਣੂਗੀ, ਤਾਂ ਉਹਨੇ ਇਹ ਬਿਆਨ ਦਿੱਤਾ ਕਿ ਤੁਹਾਡਾ ਜਿਹੜਾ ਇਹ ਉੜੀਸਾ ਸੀਗਾ, ਤੁਹਾਡਾ ਬਿਹਾਰ ਸੀਗਾ ਤੇ ਤੁਹਾਡਾ ਬੰਗਾਲ ਸੀਗਾ, ਇਹ ਵੀ ਸਾਡਾ ਹੀ ਆ। ਜੇ ਤੁਸੀਂ ਇਹ ਗੱਲ ਕਰੋਗੇ ਅਸੀਂ ਉਹ ਵੀ ਲੈਣ ਦੀ ਸ਼ਮਤਾ ਰੱਖਦੇ ਆ, ਉਹ ਲੈ ਵੀ ਲਵਾਂਗੇ। ਜਿਹੜਾ ਕਿ ਉੱਨੀ ਸੌ ਪੰਜ ਦੇ ਵਿੱਚ ਇਹ ਇਕੱਠਾ ਹੀ ਬੰਗਾਲ ਹੁੰਦਾ ਸੀ। ਉਹਦੇ ਕਹਿਣ ਦਾ ਮਤਲਬ ਇਹ ਸੀਗਾ। ਥੋੜਾ ਜਿਹਾ ਹਿਸਟਰੀ ਦੇ ਵਿੱਚ ਆ ਜਾਂਦੇ ਆ। ਉੱਨੀ ਸੌ ਪੰਜ ਦੇ ਵਿੱਚ ਇਹ ਜਿਹੜਾ ਬੰਗਾਲ ਸੀਗਾ ਸਾਰਾ ਇੱਕ ਵੱਡਾ ਬੰਗਾਲ ਹੁੰਦਾ ਸੀ, ਜਿਹਦੇ ਵਿੱਚ ਉੜੀਸਾ, ਅੱਜ ਕੱਲ ਦਾ ਜਿਹੜਾ ਵੈਸਟ ਬੰਗਾਲ ਇੰਡੀਆ ਦੇ ਵਿੱਚ ਹੈਗਾ, ਤੇ ਬਿਹਾਰ, ਇਹ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਸੀਗੇ। ਤੇ ਉੱਨੀ ਸੌ ਪੰਜ ਦੇ ਵਿੱਚ ਇਹ ਲਾਰਡ ਕਰਜ਼ਨ ਇਹ ਆਏ, ਇਹਨਾਂ ਨੇ ਕਿਹਾ ਕਿ ਇਹ ਇਹਨਾਂ ਦੀ ਜਿਹੜੀ ਆ ਪਾਰਟੀਸ਼ਨ ਅਲੱਗ ਕਰਤੀ ਜਾਊਗੀ, ਕਿ ਜਿਹੜਾ bangladesh ਹੁਣ ਹੈਗਾ ਹੀ ਆ ਉਹ ਅਲੱਗ ਹੋਊਗਾ ਤੇ ਜਿਹੜੇ ਇੰਡੀਆ ਵਾਲੇ ਪਾਰਟ ਹੈਗੇ ਆ ਇਹ ਉੜੀਸਾ ਤੇ ਬਿਹਾਰ ਤੇ ਵੈਸਟ ਬੰਗਾਲ, ਇਹ ਅਲੱਗ ਕੀਤਾ ਜਾਊਗਾ। ਤੇ ਇਹਦੇ ਖਿਲਾਫ ਜਿੱਦਾਂ ਤੁਸੀਂ ਸ਼ਾਇਦ ਸੁਣਿਆ ਵੀ ਹੋਣਾ ਹੈ ਕਿ ਸਵਦੇਸ਼ੀ ਅੰਦੋਲਨ ਚੱਲਿਆ ਸੀਗਾ ਬਹੁਤ ਜ਼ਿਆਦਾ, ਜਿਹਦੇ ਵਿੱਚ ਇਹ ਗਾਂਧੀ ਹੁਣੀ ਚਰਖੇ ਕੱਤੇ ਸੀਗੇ ਕਿ ਇੱਥੋਂ ਦੀਆਂ ਹੀ ਜਿਹੜੀਆਂ ਚੀਜ਼ਾਂ ਆ ਉਹ ਪਾਓ, ਇੱਥੋਂ ਦੇ ਕੱਪੜੇ ਪਾਓ, ਬਾਹਰ ਵਾਲੇ ਕੱਪੜੇ ਆ ਨਾ ਜਾਣੀ ਕਿ ਤੁਸੀਂ ਉਹਨਾਂ ਦਾ ਇਹ ਬਾਈਕਾਟ ਕਰਦੇ ਹੋ। ਪੜ੍ਹੇ ਹੀ ਹੋਣਾ ਮੈਨੂੰ ਲੱਗਦਾ ਜਿਨ੍ਹਾਂ ਨੇ ਇਹ ਆਉਂਦਾ ਹੀ ਆ ਛੋਟੇ ਹੁੰਦੇ ਉੱਥੇ ਇਹ ਚੱਲਿਆ ਸੀ ਸ਼ਾਇਦ ਸਵਦੇਸ਼ੀ ਅੰਦੋਲਨ, ਤੇ ਉਹਦੀ ਵਜ੍ਹਾ ਕਰਕੇ ਇੱਥੇ ਇਹ ਪੰਜ ਛੇ ਸਾਲ ਚੱਲੀ ਗਿਆ। ਫਿਰ ਇਹਨਾਂ ਨੇ ਦੋ ਉੱਨੀ ਸੌ ਗਿਆਰਾਂ ਦੇ ਵਿੱਚ ਇਹ ਜਿਹੜਾ ਸੀਗਾ ਵਾਪਸ ਲੈ ਲਿਆ ਕਿ ਠੀਕ ਆ, ਤੁਸੀਂ ਐਦਾਂ ਇਕੱਠੇ ਹੀ ਰਹਿ ਲਓ। ਪਰ ਉੱਨੀ ਸੌ ਬਾਰਾਂ ਦੇ ਵਿੱਚ ਜਿਹੜਾ ਉੜੀਸਾ ਤੇ ਬਿਹਾਰ ਸੀਗਾ, ਇਹ ਜਿਹੜਾ ਬੰਗਾਲ ਸੀਗਾ ਇਹਦੇ ਤੋਂ ਅਲੱਗ ਕਰ ਦਿੱਤਾ ਗਿਆ ਸੀਗਾ। ਫਿਰ ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਵੈਸਟ ਬੰਗਾਲ ਇੰਡੀਆ ਦਾ ਹੈਗਾ ਤੇ ਇਹਨੂੰ ਅਲੱਗ ਕਰਕੇ ਇੱਕ ਅਲੱਗ, ਜਿਹਨੂੰ ਪੂਰਬੀ ਪਾਕਿਸਤਾਨ ਉਸ ਸਮੇਂ ਕਿਹਾ ਜਾਂਦਾ ਸੀਗਾ, ਇਹ ਜਿੱਥੇ ਹੁਣ bangladesh ਆ, ਉਹਨੂੰ ਅਲੱਗ ਕਰ ਦਿੱਤਾ ਗਿਆ ਸੀਗਾ। ਉੱਨੀ ਸੌ ਪਝੱਤਰ ਦੇ ਵਿੱਚ ਇਹ ਜਿਹੜਾ ਪੂਰਬੀ ਪਾਕਿਸਤਾਨ ਸੀਗਾ ਉਹਨੂੰ bangladesh ਬਣਾ ਦਿੱਤਾ ਗਿਆ ਸੀਗਾ। ਪਾਕਿਸਤਾਨ ਤੋਂ ਇੱਕ ਤਰ੍ਹਾਂ ਨਾਲ ਆਜ਼ਾਦ ਕਰ ਲਿਆ ਸੀ ਜਾਂ ਖੋਹ ਲਿਆ ਗਿਆ ਸੀ। ਪਰ ਹੁਣ ਜਿਹੜੀ ਸਰਕਾਰ ਆਈ ਆ ਉਹ ਪਾਕਿਸਤਾਨ ਦੇ ਨਾਲ ਕਾਫੀ ਇਹ ਕਲੋਜ਼ ਜਾਣੀ ਕਿ ਆਪਣਾ ਸ਼ੋਅ ਕਰ ਰਹੀ ਆ, ਤੇ ਉਹਨਾਂ ਨੇ ਕਿਹਾ ਕਿ ਜਿਹਨੇ ਪਾਕਿਸਤਾਨ ਤੋਂ ਇੱਧਰ bangladesh ਆਉਣਾ ਉਹਨੂੰ ਬਾਹਲਾ ਵੀਜ਼ਾ ਬੂਜ਼ਾ ਵੀ ਨਹੀਂ ਲੈਣਾ ਪਊਗਾ ਤੇ ਕੋਈ ਸਿਕਿਉਰਿਟੀ ਵਾਧੂ ਦੀ ਲੋੜ ਨਹੀਂ ਹੈਗੀ। ਸੋ ਹੁਣ ਤੁਸੀਂ ਦੇਖ ਲਓ ਕਿ ਧਰਮ ਦੇ ਆਧਾਰ ਤੇ ਇਹ ਸਾਰੀਆਂ ਚੀਜ਼ਾਂ ਹੋ ਰਹੀਆਂ। bangladesh ਦੇ ਵਿੱਚ ਮੁਸਲਮਾਨ ਜਿਹੜੇ ਹੈਗੇ ਆ ਉਹ ਜ਼ਿਆਦੇ ਆ, ਤੇ ਉੱਥੇ ਜਿਹੜੇ ਹਿੰਦੂ ਘੱਟ ਗਿਣਤੀ ਲੋਕ ਹੈਗੇ ਆ ਉਹ ਇਸ ਤਰ੍ਹਾਂ ਉੱਥੇ ਪ੍ਰੋਟੈਸਟ ਕਰਦੇ ਆ, save Hindu, save Hindu, save minorities. Bangladesh ਦੇ ਵਿੱਚ ਇਹ ਸਾਰੇ ਪ੍ਰੋਟੈਸਟ ਕਰਦੇ ਆ ਜਿੰਨੇ ਵੀ ਉੱਥੇ ਹਿੰਦੂ ਹੈਗੇ ਆ ਜਾਂ ਹੋਰ ਮਿਨੋਰਿਟੀਜ਼ ਹੈਗੀਆਂ, ਈਸਾਈ ਵੀ ਹੈਗੇ ਆ। ਸੇਮ ਇਸੇ ਤਰ੍ਹਾਂ ਇੰਡੀਆ ਦੇ ਵਿੱਚ ਤੁਸੀਂ ਦੇਖ ਲਓ, ਜਿਹੜੀਆਂ ਇੱਥੇ ਮਿਨੋਰਿਟੀਜ਼ ਹੈਗੀਆਂ, ਇਹ ਮੁਸਲਮਾਨ ਆ, ਇਹ ਇਹ ਇੰਡੀਆ ਦੇ ਵਿੱਚ ਕਰ ਰਹੇ ਆ, ਤੇ ਜਿੰਨੀਆਂ ਵੀ ਹੋਰ ਮਿਨੋਰਿਟੀਜ਼ ਇੰਡੀਆ ਦੇ ਵਿੱਚ ਹੈਗੀਆਂ ਉਹ ਇੱਥੇ ਪ੍ਰੋਟੈਸਟ ਕਰ ਰਹੀਆਂ ਕਿ ਸੇਵ ਮਿਨੋਰਿਟੀਜ਼। ਸੋ ਇਹ ਵਾਲਾ ਸਿਸਟਮ ਚੱਲਦਾ ਪਿਆ। ਤੇ ਜੇਕਰ ਦੇਖਿਆ ਜਾਵੇ ਤਾਂ ਇੰਡੀਆ ਦੇ ਵਿੱਚ ਇੱਥੇ ਮਸਜਿਦਾਂ ਦੇ ਥੱਲਿਓਂ ਜਾਣੀ ਕਿ ਪੁਰਾਣੇ ਮੰਦਰ ਨਿਕਲ ਰਹੇ ਆ, ਤੇ ਉੱਥੇ bangladesh ਦੇ ਵਿੱਚ ਵੀ ਜਿਹੜੇ ਮੁਸਲਮਾਨ ਹੈਗੇ ਆ ਉਹ ਮੰਦਰਾਂ ਦੇ ਥੱਲਿਓਂ ਕਹਿ ਰਹੇ ਆ ਕਿ ਸਾਡੀਆਂ ਮਸਜਿਦਾਂ ਦੇ ਅਵਸ਼ੇਸ਼ ਮਿਲਦੇ ਆ ਜਾਂ ਇੱਟਾਂ ਉਹ ਆ, ਉਹ ਉੱਥੇ ਮਸਜਿਦਾਂ ਕੱਢ ਰਹੇ ਆ। ਧਰਮ ਦੇ ਆਧਾਰ ਤੇ ਇਹ ਸਾਰਾ ਸਿਸਟਮ ਜਿਹੜਾ ਹੈ ਇਸ ਵੇਲੇ ਚੱਲ ਰਿਹਾ। ਜਦੋਂ ਦਾ bangladesh ਦੇ ਵਿੱਚ ਇਹ ਤਖਤਾ ਪਲਟ ਹੋਇਆ ਆ, ਸ਼ੇਖ ਹਸੀਨਾ ਉੱਥੋਂ ਗਈ ਆ ਛੱਡ ਕੇ, ਜਿਹੜੀ ਵੀ bangladesh ਦੀ ਉਹ ਸਰਕਾਰ ਇਸ ਵੇਲੇ ਮੁਹੰਮਦ ਯੂਨਸ ਚਲਾ ਰਿਹਾ, ਉਸ ਤੋਂ ਬਾਅਦ ਹੁਣ ਸ਼ਾਇਦ ਵੋਟਾਂ ਪਊਗੀਆਂ ਤਾਂ ਹੋਰ ਸਰਕਾਰ ਆਊਗੀ, ਉਹ ਵੀ ਸਰਕਾਰ ਆਊਗੀ ਜ਼ਿਆਦਾਤਰ ਪਾਕਿਸਤਾਨੀ ਜਾਂ ਹੋਰ ਜਿਹੜੀਆਂ ਸ਼ਕਤੀਆਂ ਇੰਡੀਆ ਦੇ ਵਿਰੁੱਧ ਕੰਮ ਕਰਦੀਆਂ ਉਹਨਾਂ ਦੇ ਪੱਖੀ ਹੀ ਜ਼ਿਆਦਾ ਲੱਗਦੀ ਆ, ਕਿਉਂਕਿ bangladesh ਵਾਲਾ ਜਿਹੜਾ ਇਹ ਬਾਰਡਰ ਏਰੀਆ ਸੀਗਾ ਉਸ ਤੋਂ ਭਾਰਤ ਨੂੰ ਕਦੀ ਕੋਈ ਖਤਰਾ ਨਹੀਂ ਹੋਇਆ ਸੀਗਾ। ਪਰ ਜਦੋਂ ਦੀ ਸ਼ੇਖ ਹਸੀਨਾ bangladesh ਨੂੰ ਛੱਡ ਕੇ ਗਈ ਆ, ਹੁਣ ਥੋੜੇ ਦਿਨ ਪਹਿਲਾਂ ਇੱਥੇ ਡਰੋਨ ਵੀ ਜਿਹੜੇ ਇੰਡੀਅਨ ਬਾਰਡਰ ਦੇ ਉੱਤੇ ਇੱਕ ਤਰ੍ਹਾਂ ਨਾਲ ਜਾਸੂਸੀ ਕਰਦੇ ਦੇਖੇ ਗਏ, ਜਿਹੜੀ ਕਿ ਜਿਹੜੀ ਇੰਡੀਅਨ ਫੌਜ ਨੇ ਆ ਇਹ ਵੀ ਜਿਹੜੀ ਕੰਪਲੇਂਟ ਕੀਤੀ ਆ, ਤੇ ਇਹ ਮੀਡੀਆ ਦੇ ਵਿੱਚ ਵੀ ਕਾਫੀ ਖਬਰਾਂ ਆਈਆਂ ਸੀ। ਸੋ ਜਿਹੜੀ ਗੱਲ ਕੀ ਕਹਿਣੀ ਚਾਹੁੰਦਾ ਸੀ ਕਿ ਵੈਸੇ ਤਾਂ ਇਹ ਸਾਰੇ ਦੇਸ਼ ਇੰਡੀਆ ਦੇ ਆਲੇ ਦੁਆਲੇ ਲਗਭਗ ਇੱਕ ਤਰ੍ਹਾਂ ਨਾਲ ਇੱਕ ਤਰ੍ਹਾਂ ਨਾਲ ਖਿਲਾਫ ਹੀ ਭੁਗਤ ਰਹੇ ਆ। ਸੋ bangladesh ਇੱਕ ਨਾਲ ਹੁੰਦਾ ਸੀ, ਸੋ ਇੱਕ ਹੋਰ ਦੇਸ਼ ਇੰਡੀਆ ਦੇ ਖਿਲਾਫ ਹੋ ਗਿਆ ਕਹਿ ਲਓ ਜਾਂ ਹੁੰਦਾ ਜਾ ਰਿਹਾ ਦਿਨ ਪਰ ਦਿਨ। ਇਹ ਅੱਜ ਦੀ ਨਿਊਜ਼ ਸੀ। ਜੇਕਰ ਵਧੀਆ ਲੱਗੀ ਥੱਲੇ ਕਮੈਂਟ ਕਰਕੇ ਜਰੂਰ ਦੱਸਿਓ। ਇਦਾਂ ਦੀ ਜਾਣਕਾਰੀ ਹਮੇਸ਼ਾ ਲੈ ਕੇ ਆਉਂਦਾ ਰਹੂੰਗਾ। ਧੰਨਵਾਦ, ਸਤਿ ਸ਼੍ਰੀ ਅਕਾਲ।